ਅੱਜ ਡੇਰਾ ਬਾਬਾ ਨਾਨਕ ਵਿਖੇ ਕਰਤਾਰਪੁਰ ਕੋਰੀਡੋਰ ਲਾਂਘਾ ਵਿਖੇ ਸਮੁੱਚੀ ਸੰਗਤ ਵੱਲੋਂ ਇੱਕ ਅਰਦਾਸ ਕੀਤੀ ਗਈ ਹੈ। ਜਿਹੜਾ ਇਹ ਲਾਂਘਾ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਕਰਤਾਰਪੁਰ ਸਾਹਿਬ ਪਵਿੱਤਰ ਸਥਾਨ ਦੇ ਖੁੱਲ੍ਹੇ ਦਰਸ਼ਨਦਾਰ ਜਿਹੜੇ ਹੁੰਦੇ ਸੀ ਸਾਨੂੰ, ਉਹ ਪਿਛਲੇ ਸਮੇਂ ਤੋਂ ਸੰਧੂਰ ਆਪਰੇਸ਼ਨ ਤੋਂ ਬਾਅਦ ਉਹ ਬਿਲਕੁਲ ਜਿਹੜਾ ਵਾ ਇਹ ਲਾਂਘਾ ਬੰਦ ਪਿਆ ਵਾ। ਅੱਜ ਸੰਗਤ ਨੇ ਕਾਫੀ ਲੰਮੇ ਸਮੇਂ ਬਾਅਦ ਸਾਰੀ ਨੇ ਇਕੱਠੀ ਹੋ ਕੇ ਤੇ ਇਹ ਅਰਦਾਸ ਬੇਨਤੀ ਗੁਰੂ ਸਾਹਿਬ ਦੀ ਚਰਨਾਂ 'ਚ ਕੀਤੀ ਆ ਕਿ ਗੁਰੂ ਸਾਹਿਬ ਇਹ ਜਿਹੜਾ ਵਾ ਕਰਤਾਰਪੁਰ ਸਾਹਿਬ ਦਾ ਲਾਂਘਾ ਵਾ, ਇਹ ਦੁਬਾਰਾ ਜਿਹੜਾ ਖੋਲ੍ਹਿਆ ਜਾਵੇ ਤੇ ਸੰਗਤ ਨੂੰ ਪਹਿਲਾਂ ਦੀ ਤਰ੍ਹਾਂ ਖੁੱਲ੍ਹੇ ਦਰਸ਼ਨ ਦੀਦਾਰ ਜਿਹੜਾ ਵਾ ਗੁਰਦੁਆਰਾ ਕਰਤਾਰ ਸਾਹਿਬ ਦੇ ਜਿਹੜਾ ਵਾ ਖੁੱਲ੍ਹੇ ਦਰਸ਼ਨ ਦੀਦਾਰ ਹੋ ਸਕਣ, ਕਿਉਂਕਿ ਦੋਵਾਂ ਦੇਸ਼ਾਂ ਦੇ ਵਿੱਚ ਹੋਰ ਸਾਰੇ ਪ੍ਰੋਗਰਾਮ, ਹੋਰ ਸਾਰੇ ਕੰਮ ਨਾਰਮਲ ਚੱਲ ਰਹੇ ਆ, ਪਰ ਇਹ ਲਾਂਘਾ ਕਿਉਂ ਜਿਹੜਾ ਵਾ ਬੰਦ ਜਿਹੜਾ ਵਾ ਕੀਤਾ ਗਿਆ? ਇਹ ਤੁਰੰਤ ਜਿਹੜਾ ਵਾ ਖੋਲ੍ਹਣਾ ਚਾਹੀਦਾ ਵਾ। ਹੋਰ ਸਾਰੇ ਜਿਹੜੇ ਆ ਕਾਰੋਬਾਰ ਦੋਵਾਂ ਦੇਸ਼ਾਂ ਦੇ ਚੱਲ ਰਹੇ ਇੱਕ ਦੂਸਰੇ ਦੇ ਨਾਲ, ਕਈ ਸੰਧੀਆਂ ਚੱਲ ਰਹੀਆਂ ਨੇ, ਕਈ ਸੰਯੋਗ ਚੱਲ ਰਹੇ ਆ, ਪਰ ਇਹ ਜਿਹੜਾ ਲਾਂਘਾ ਵਾ ਇਹ ਸਿੱਖ ਕੌਮ ਦੇ ਮਨਾਂ ਦੀ ਇੱਕ ਭਾਵਨਾ ਵਾ, ਇੱਕ ਪੀੜਾ ਵਾ। ਜਿਹੜਾ ਵੀ ਗੁਰੂ ਨਾਨਕ ਨਾਮ ਲੇਵਾ ਜਿਹੜਾ ਸਿੱਖ ਆ ਜਾਂ ਭਾਵੇਂ ਸਾਡੇ ਧਰਮ ਤੋਂ ਵੀ ਉਹ ਬਾਹਰ ਆ, ਉਹਦੀ ਸ਼ਰਧਾ ਵਾ ਗੁਰੂ ਨਾਨਕ ਸਾਹਿਬ ਨਾਲ, ਗੁਰਦੁਆਰਾ ਕਰਤਾਰ ਸਾਹਿਬ ਨਾਲ ਕਿ ਉਹਨੂੰ ਉੱਥੇ ਉਹਦੇ ਖੁੱਲ੍ਹੇ ਦਰਸ਼ਨ ਦੀਦਾਰੇ ਜਿਹੜੇ ਆ ਹੋ ਸਕਣ। ਇਸ ਕਰਕੇ ਸੰਗਤ ਨੇ ਜਿਹੜੀ ਆ ਅੱਜ ਸੰਗਤ ਰੂਪੀ ਕਰਤਾਰਪੁਰ ਸਾਹਿਬ ਦੁਬਾਰਾ ਲਾਂਘਾ ਖੋਲ੍ਹਣ ਲਈ ਜਿਹੜੀ ਆ ਅਰਦਾਸ ਕੀਤੀ ਗਈ ਆ ਤੇ ਇਹ ਅਸੀਂ ਆਸ ਕਰਦੇ ਹਾਂ ਕਿ ਗੁਰੂ ਮਹਾਰਾਜ ਸਾਡੀ ਇਹ ਅਰਦਾਸ ਸੁਣ ਕੇ ਦੋਵਾਂ ਦੇਸ਼ਾਂ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਇੱਧਰਲੇ ਪਾਸੇ ਨਰਿੰਦਰ ਮੋਦੀ, ਉੱਧਰਲੇ ਪਾਸੇ ਉਹਨਾਂ ਦੇ ਪ੍ਰਧਾਨ ਮੰਤਰੀ, ਇਹ ਜਲਦੀ ਆਪਸੀ ਇਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਵਾ ਗੁਰੂ ਸਾਹਿਬ ਮਿਹਰ ਭਰਿਆ ਐਸੀ ਕਲਾ ਵਰਤਾਉਣਗੇ ਕਿ ਇਹਨਾਂ ਦੋਵਾਂ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਨੂੰ ਇਹ ਕਰਤਾਰਪੁਰ ਸਾਹਿਬ ਲਾਂਘਾ ਖੋਲ੍ਹਣ ਲਈ ਉਹ ਮਾਹੌਲ ਜਿਹੜਾ ਵਾ ਪੈਦਾ ਕਰਕੇ ਜਿਹੜਾ ਵਾ ਦੇਣਗੇ ਤੇ ਜਲਦੀ ਅਸੀਂ ਆਸ ਕਰਦੇ ਹਾਂ ਵੀ ਇਹ ਕਰਤਾਰਪੁਰ ਸਾਹਿਬ ਲਾਂਘਾ ਜਿਹੜਾ ਵਾ ਜਲਦੀ ਖੁੱਲ੍ਹ ਜਾਵੇਗਾ।
ਕਈ ਲੋਕ ਜਿਹੜੇ ਆ, ਕਈ ਨੂੰ ਪਾਸਪੋਰਟ ਨਹੀਂ ਹੈਗਾ, ਉਹ ਦਰਸ਼ਨ ਨਹੀਂ ਕਰ ਸਕਦੇ।
ਵੇਖੋ, ਜਿਹੜੀਆਂ ਸ਼ਰਤਾਂ ਲਾਈਆਂ ਗਈਆਂ ਨੇ, ਜਿਹੜੀਆਂ ਤੇ ਹੈਗੀ ਆ ਲੀਗਲੀ ਇੱਕ ਦੂਸਰੇ ਦੀਆਂ, ਉਹ ਤੇ ਵੇਖੋ ਸਾਨੂੰ ਪੂਰੀਆਂ ਕਰਨੀਆਂ ਚਾਹੀਦੀਆਂ ਨੇ, ਪਰ ਜਿਹੜੀਆਂ ਹੁਣ ਜ਼ਿਆਦਾ ਕੋਈ ਫੀਸਾਂ ਨਹੀਂ ਦੇ ਸਕਦਾ, ਉਹ ਫੀਸਾਂ ਵੀ ਜਿਹੜੀਆਂ ਨੇ ਵਾਪਸ ਹੋਣੀਆਂ ਚਾਹੀਦੀਆਂ ਨੇ। ਲੀਗਲੀ ਤੌਰ ਤੇ ਸਾਰੇ ਕਾਗਜ਼ ਡਾਕੂਮੈਂਟਸ ਪੂਰੇ ਹੋਣੇ ਚਾਹੀਦੇ ਆ, ਪਰ ਜਿਹੜੀਆਂ ਫੀਸਾਂ ਦਾ ਜਿਹੜਾ ਚੱਕਰ ਆ ਇਹ ਜਿਹੜਾ ਵਾ ਵਾਪਸ ਹੋਣਾ ਚਾਹੀਦਾ। ਲਗਾਤਾਰ ਜਿਹੜੀ ਆ ਇਹ ਅਰਦਾਸ ਜਿਹੜੀ ਆ ਕਰਤਾਰਪੁਰ ਸਾਹਿਬ ਦੀ ਲਾਂਘਾ ਦੀ, ਉਹ ਅਸੀਂ ਸੰਗਤ ਰੂਪੀ ਹੁਣ ਫੈਸਲਾ ਕਰਾਂਗੇ ਕਿ ਇੱਕ ਮਹੀਨੇ ਬਾਅਦ ਕਰਨੀ ਆ, ਇਹ ਕਿਵੇਂ ਕਰਨੀ ਆ। ਇਹ ਲਗਾਤਾਰ ਅਰਦਾਸ ਜਿਹੜੀ ਆ ਇਹ ਜਾਰੀ ਰਹੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸ਼੍ਰੀ ਕਰਤਾਰਪੁਰ ਸਾਹਿਬ ਕਾਰੀਡੋਰ ਲਾਂਘਾ ਸੰਘਰਸ਼ ਕਮੇਟੀ ਦੇ ਇੱਥੇ ਅਸੀਂ ਪਹੁੰਚੇ ਹਾਂ ਤੇ ਪਹੁੰਚ ਕੇ ਅਸੀਂ ਮਹਿਸੂਸ ਕੀਤਾ, ਮੇਰੇ ਨਾਲ ਜਿਹੜੇ ਲੀਡਰ ਸਾਹਿਬਾਨ ਸਾਹਿਬਾਨ ਪਹੁੰਚੇ ਨੇ, ਸਭ ਤੋਂ ਪਹਿਲਾਂ ਸਤਿਕਾਰਯੋਗ ਸਾਡੇ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਸਰਦਾਰ ਮਨਜੀਤ ਸਿੰਘ ਜੀ ਭੋਮਾ ਤੇ ਬਹੁਤ ਹੀ ਸਤਿਕਾਰਯੋਗ ਸਾਡੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਸਰਦਾਰ ਸਰਬਜੀਤ ਸਿੰਘ ਜੀ ਜੰਮੂ ਤੇ ਦਾਸ ਆਪਣੀ ਸਾਰੀ ਟੀਮ ਦੇ ਨਾਲ ਅਸੀਂ ਪਹੁੰਚੇ ਹਾਂ। ਜਦੋਂ ਤੋਂ ਆਪਰੇਸ਼ਨ ਸੰਧੂਰ ਹੋਇਆ, ਉਸ ਤੋਂ ਬਾਅਦ ਇਹ ਲਗਾਤਾਰ ਜਿਹੜਾ ਆ ਇਹ ਕਾਰੀਡੋਰ ਬੰਦ ਰਿਹਾ ਆ। ਹਜੇ ਤੱਕ ਸਰਕਾਰਾਂ ਨੇ ਜਿਹੜੇ ਆਪਣੇ ਬਿਜ਼ਨਸ ਵਪਾਰ ਸ਼ੁਰੂ ਕਰ ਲਏ ਆ, ਪਰ ਇਹਨਾਂ ਨੇ ਬੰਦ ਕਰ ਦਿੱਤਾ। ਮੈਂ ਆਪਣੀ ਜਥੇਬੰਦੀ ਵੱਲੋਂ, ਅਕਾਲੀ ਦਲ ਵਾਰਸ ਪੰਜਾਬ ਵੱਲੋਂ ਸਰਕਾਰ ਨੂੰ ਅਪੀਲ ਕਰਨੀ ਚਾਹੁੰਦਾ ਕਿ ਸਿੱਖ ਕੌਮ ਦੇ ਪਹਿਲੇ ਗੁਰੂ ਗੁਰੂ ਨਾਨਕ ਸਾਹਿਬ, ਅੱਜ ਇਹਨਾਂ ਨੇ ਸਾਡੀ ਉਸ ਧਰਤੀ ਉੱਤੇ ਹੀ ਜਾਣ ਵਾਸਤੇ ਸਾਨੂੰ ਜਿਹੜਾ ਰੋਕ ਦਿੱਤਾ ਆ ਤੇ ਅਸੀਂ ਤੇ ਬਹੁਤ ਅੱਗੇ ਕੁਝ ਸੋਚਿਆ ਹੋਇਆ ਸੀਗਾ, ਸਿੱਖ ਕੌਮ ਨੇ ਹੋਰ ਬਹੁਤ ਅੱਗੇ ਕੁਝ ਸੋਚਿਆ ਆ ਕਿ ਜਿਸ ਤਰ੍ਹਾਂ ਅੱਜ ਇੱਥੇ ਲਾਂਘਾ ਖੁੱਲਿਆ ਸੀਗਾ, ਉਸੇ ਤਰ੍ਹਾਂ ਹੀ ਸਿੱਖਾਂ ਦੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਧਰਤੀ ਦੇ ਉੱਤੇ ਆ ਕੇ ਇੱਕ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦੀ ਜਿਹੜੀ ਆ ਉਹ ਲਹਿਰ ਨੂੰ ਸ਼ੁਰੂ ਕੀਤਾ ਸੀਗਾ। ਇੱਥੇ ਉਹਨਾਂ ਨੇ ਆਪਣਾ ਅੰਤਮ ਸੰਸਕਾਰ ਜਿਹੜਾ ਉਹਨਾਂ ਦਾ ਇੱਥੇ ਹੋਇਆ, ਉਹਨਾਂ ਨੇ ਖੇਤੀਬਾੜੀ ਇੱਥੋਂ ਸ਼ੁਰੂ ਕੀਤੀ ਸੀਗੀ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਇੱਥੋਂ ਦੋਨੇ ਸਰਕਾਰਾਂ, ਚਾਹੇ ਉਹ ਭਾਰਤ ਦੇਸ਼ ਦੀ ਸਰਕਾਰ ਆ, ਉਹ ਪਾਕਿਸਤਾਨ ਦੀ ਸਰਕਾਰ ਆ, ਉਹਨਾਂ ਨੂੰ ਅਸੀਂ ਇਸ ਗੱਲ ਦੀ ਅਪੀਲ ਕਰਦੇ ਹਾਂ, ਐਜ ਏ ਸਿੱਖ ਕੌਮ ਵੱਲੋਂ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਘੱਟੋ ਘੱਟ ਅੱਠ ਅੱਠ ਨੌ ਨੌ ਕਿਲੋਮੀਟਰ ਜਿਹੜੀ ਜਗ੍ਹਾ ਛੱਡ ਦੇਣੀ ਚਾਹੀਦੀ ਆ ਤੇ ਇਹ ਇਕੱਲਾ ਸ਼੍ਰੀ ਕਰਤਾਰਪੁਰ ਸਾਹਿਬ ਕਾਰੀਡੋਰ ਹੀ ਨਹੀਂ ਰਹਿਣ ਦੇਣਾ ਚਾਹੀਦਾ, ਇਹਨੂੰ ਗੁਰੂ ਨਾਨਕ ਫ੍ਰੀ ਟ੍ਰੇਡਿੰਗ ਜ਼ੋਨ ਬਣਾ ਦੇਣਾ ਚਾਹੀਦਾ ਆ, ਜਿੱਥੇ ਪੂਰੀ ਦੁਨੀਆ ਆ ਕੇ ਵਪਾਰ ਕਰ ਸਕੇ ਤੇ ਆਪਣਾ ਜਦੋਂ ਇੱਥੋਂ ਵਪਾਰ ਚੱਲੇ, ਗੁਰੂ ਨਾਨਕ ਦੇ ਨਾਂ ਦੇ ਉੱਤੇ ਵਪਾਰ ਸ਼ੁਰੂ ਹੋਣਾ ਚਾਹੀਦਾ। ਤੇ ਇਹਦਾ ਸੱਲਾ ਕੱਲਾ ਗੁਰੂ ਜਿਹੜਾ ਜਿਹੜਾ ਇਹ ਕਰਤਾਰਪੁਰ ਕਾਰੀਡੋਰ ਕੱਲਾ ਗੁਰਦੁਆਰਾ ਸਾਹਿਬ ਤੱਕ ਸੀਮਤ ਨਹੀਂ ਰਹਿਣਾ ਚਾਹੀਦਾ, ਇਹ ਇੱਕ ਗੁਰੂ ਨਾਨਕ ਸਾਹਿਬ ਦੇ ਨਾਂ ਦੇ ਉੱਤੇ ਗੁਰੂ ਨਾਨਕ ਫ੍ਰੀ ਟ੍ਰੇਡਿੰਗ ਜ਼ੋਨ ਬਣਨਾ ਚਾਹੀਦਾ। ਪਰ ਅਫਸੋਸ ਨਾਲ ਕਹਿਣਾ ਪੈਂਦਾ ਆ ਕਿ ਅੱਜ ਸਾਨੂੰ ਅਰਦਾਸ ਕਰਨ ਲੱਗਿਆਂ ਵੀ ਜਿਹੜਾ ਆ ਇੱਥੇ ਰੋਕਿਆ ਗਿਆ ਆ ਤੇ ਜੇ ਅੱਜ ਇੱਥੇ ਸਾਨੂੰ ਅਰਦਾਸ ਕਰਨ ਲੱਗਿਆਂ ਰੋਕਿਆ ਗਿਆ ਤੇ ਅਸੀਂ ਜਿਹੜੀ ਅੱਗੇ ਦੀ ਗੱਲ ਕਰ ਰਹੇ ਹਾਂ ਉਹ ਕਿਸ ਤਰ੍ਹਾਂ ਕਰਾਂਗੇ? ਮੈਂ ਇਸ ਅੱਜ ਦੇ ਪ੍ਰੋਗਰਾਮ ਤੋਂ ਅੱਜ ਦੀਆਂ ਇਹਨਾਂ ਟੀਮਾਂ ਜਿਹੜੇ ਸਾਡੇ ਨਾਲ ਆਏ ਆ, ਸਾਡੇ ਲੀਡਰ ਸਾਹਿਬਾਨ ਨਾਲ ਆਏ ਨੇ, ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਅਸੀਂ ਦੋਨਾਂ ਸਰਕਾਰਾਂ ਦੇ ਨਾਲ ਇੱਕ ਡੈਪੂਟੇਸ਼ਨ ਤਿਆਰ ਕਰਾਂਗੇ, ਆਪਣਾ ਸਿੱਖ ਕੌਮ ਦਾ ਇੱਕ ਡੈਪੂਟੇਸ਼ਨ ਤਿਆਰ ਕਰਕੇ ਅਸੀਂ ਨਰਿੰਦਰ ਮੋਦੀ ਜੀ ਨੂੰ, ਅਮਿਤ ਸ਼ਾਹ ਜੀ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਵੀ ਮਿਲਾਂਗੇ ਤੇ ਪਾਕਿਸਤਾਨ ਦੀ ਸਰਕਾਰ ਨਾਲ ਵੀ ਅਸੀਂ ਆਪਣਾ ਰਾਬਤਾ ਜਿਹੜਾ ਉਹ ਕਾਇਮ ਕਰਕੇ ਤੇ ਇਹ ਜਿਹੜਾ ਆ ਜਿਹੜਾ ਬੰਦ ਅੱਜ ਬੰਦ ਕੀਤਾ ਹੋਇਆ ਇਹਨਾਂ ਨੇ ਕਰਤਾਰਪੁਰ ਕਾਰੀਡੋਰ, ਉਹਨੂੰ ਖੁਲਾਉਣ ਵਾਸਤੇ ਅਸੀਂ ਯਤਨ ਕਰਾਂਗੇ। ਤੇ ਜਿਹੜੀ ਮੇਰੇ ਵੱਡੇ ਵੀਰ ਜੀ ਹੋਣਾਂ ਨੇ ਗੱਲ ਕੀਤੀ ਆ ਕਿ ਕੀ ਲਾਂਘਾ ਜਿਹੜੇ ਲਾਂਘੇ ਦੀ ਅਰਦਾਸ ਲਗਾਤਾਰ ਜਾਰੀ ਰਹੂਗੀ, ਬਿਲਕੁਲ ਅਸੀਂ ਸਾਰੀਆਂ ਜਥੇਬੰਦੀਆਂ ਨਾਲ ਗੱਲ ਕਰਕੇ ਇਹ ਮਹੀਨਾਵਾਰ ਜਿਹੜੀ ਆ ਅਰਦਾਸ ਸ਼ੁਰੂ ਕਰਾਂਗੇ ਜਿੰਨਾ ਚਿਰ ਤੱਕ ਖੁੱਲ੍ਹਦੀ ਨਹੀਂ, ਤੇ ਸਰਕਾਰਾਂ ਦੇ ਨਾਲ ਅਸੀਂ ਇੱਕ ਡੈਪੂਟੇਸ਼ਨ ਲੈ ਕੇ ਗੱਲਬਾਤ ਜ਼ਰੂਰ ਕਰਾਂਗੇ।
ਪਹਿਲਾਂ ਸੰਗਤਾਂ ਦੂਰਬੀਨ ਰਾਹੀਂ ਦਰਸ਼ਨ ਕਰਦੀਆਂ ਸੀ, ਹੁਣ ਦੂਰਬੀਨ ਨੂੰ ਜਿਹੜੀ ਚੁੱਕ ਦਿੱਤੀ ਗਈ ਹੈ।
ਬਿ- ਬਿਲਕੁਲ ਜੀ, ਬਿਲਕੁਲ। ਇਹ ਬੜੀ ਮੈਂ ਪਹਿਲਾਂ ਹੀ ਬੇਨਤੀ ਕਰ ਚੁੱਕਾ ਹਾਂ ਕਿ ਅੱਜ ਜੋ ਸਾਨੂੰ ਇੱਥੇ ਸੰਘਰਸ਼ ਕਰਨਾ ਪਿਆ ਆ, ਜੇ ਅੱਜ ਸਾਡੇ ਨਾਲ ਭਾਜੀ ਮਨਜੀਤ ਸਿੰਘ ਜੀ ਭੋਮਾ ਜੀ ਜਾਂ ਸਾਡੇ ਨਾਲ ਪ੍ਰੈਸ ਨਾ ਹੁੰਦੀ, ਨਾ ਸਾਡੇ ਨਾਲ ਵੀਰ ਜੀ ਹੁਣੀ ਸਰਬਜੀਤ ਸਿੰਘ ਜੰਮੂ ਜੀ ਹੁਣੀ ਨਾ ਹੁੰਦੇ, ਤੇ ਮੇਰੇ ਖਿਆਲ ਦੇ ਨਾਲ ਇੱਥੇ ਅੱਜ ਸਾਨੂੰ ਅਰਦਾਸ ਵੀ ਨਹੀਂ ਕਰਨ ਦੇਣੀ। ਤੇ ਅਰਦਾਸ ਕਰਨ ਵਾਸਤੇ ਜਿਹੜਾ ਜਦੋਜਹਿਦ ਕਰਨੀ ਪਈ ਆ, ਉਹ ਅਫਸਰਾਂ ਤੱਕ ਸਾਨੂੰ ਜਿਹੜੀ ਆ ਆਪਣੀ ਗੱਲ ਨੂੰ ਪਹੁੰਚਾਉਣਾ ਪਿਆ ਤੇ ਫਿਰ ਜਾ ਕੇ ਸਾਨੂੰ ਪਰਮਿਸ਼ਨ ਮਿਲੀ ਆ। ਤੇ ਇਸ ਭਾਰਤ ਦੇ ਅੰਦਰ ਜੇ ਅਸੀਂ ਆਜ਼ਾਦੀ ਦੇ ਨਾਲ ਰਹਿ ਨਹੀਂ ਸਕਦੇ, ਅਰਦਾਸ ਨਹੀਂ ਕਰ ਸਕਦੇ, ਇਹ ਬੜੀ ਸ਼ਰਮ ਵਾਲੀ ਗੱਲ ਆ। ਤੇ ਅਸੀਂ ਇਸ ਗੱਲ ਨੂੰ ਬਿਲਕੁਲ ਪੋਲੀਟੀਕਲ ਇਸ਼ੂ ਬਣਾ ਕੇ ਅੱਗੇ ਚੱਲਾਂਗੇ ਕਿ ਸਿੱਖਾਂ ਦੇ ਨਾਲ ਜੋ ਅੱਜ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨੂੰ ਇਹਦੇ ਉੱਤੇ ਬਿਲਕੁਲ ਠੋਸ ਸਟੈਪ ਜਿਹੜਾ ਲੈਣਾ ਚਾਹੀਦਾ ਸੀਗਾ ਕਿ ਭਈ ਇਹ ਜਿਹੜਾ ਬੰਦ ਕੀਤਾ ਹੋਇਆ ਕਾਰੀਡੋਰ ਆ, ਕਿਉਂਕਿ ਉਹ ਭਗਵੰਤ ਮਾਨ ਜੀ ਦੀ ਸਰਕਾਰ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਵੀ ਇਸ ਗੱਲ ਦੇ ਉੱਤੇ ਆਪਣਾ ਸਟੈਪ ਲੈਣ। ਕਾਂਗਰਸ ਦੀਆਂ ਸਰਕਾਰਾਂ ਜਿਹੜੀਆਂ ਸਾਬਕਾ ਇੱਥੋਂ ਦੇ ਮੰਤਰੀ ਸਾਹਿਬਾਨ ਨੇ, ਜਿਹੜੀਆਂ ਸਰਕਾਰਾਂ ਨੇ, ਜਿਹੜੀਆਂ ਜਿਹਨਾਂ ਦੇ ਵਿੱਚ ਸਿੱਖ ਹੈਗੇ ਨੇ, ਕਿ ਸਿੱਖਾਂ ਵਾਸਤੇ ਗੁਰੂ ਨਾਨਕ ਸਾਹਿਬ ਚਾਹੇ ਉਹ ਕਾਂਗਰਸ ਦੇ ਵਿੱਚ ਆ, ਚਾਹੇ ਉਹ ਬੀਜੇਪੀ ਦੇ ਵਿੱਚ ਆ, ਚਾਹੇ ਅਕਾਲੀ ਦਲ ਦੇ ਵਿੱਚ ਆ ਜਾਂ ਕਿਸੇ ਹੋਰ ਪਾਰਟੀ, ਗੁਰੂ ਨਾਨਕ ਸਾਹਿਬ ਦੇ ਸਾਰਿਆਂ ਵਾਸਤੇ ਇੱਕ ਆ। ਤੇ ਜਦੋਂ ਇੱਕ ਆ ਤੇ ਏਕਤਾ ਦੀ ਆਵਾਜ਼ ਜਿਹੜੀ ਸਾਨੂੰ ਸਾਰਿਆਂ ਨੂੰ ਰਲ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਕਾਰੀਡੋਰ ਬੰਦ ਹੈ, ਸਿੱਖ ਹਿਰਦੇ ਜਿਹੜੇ ਵਲੂੰਧਰੇ ਹੋਏ ਨੇ, ਉਸ ਸਮੇਂ ਇਹ ਸਾਰੀਆਂ ਹੀ ਸਾਡੀਆਂ ਸਿੱਖ ਸੰਸਥਾਵਾਂ ਵੱਲੋਂ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਇੱਥੇ ਆ ਕੇ ਅਰਦਾਸ ਬੇਨਤੀ ਕੀਤੀ ਹੈ ਕਿ ਦੋਨਾਂ ਦੇਸ਼ਾਂ ਦੇ ਵਿੱਚ ਅਮਨ ਸ਼ਾਂਤੀ ਹੋਵੇ, ਦੋਨੇ ਦੇਸ਼ ਆਪਸ ਦੇ ਵਿੱਚ ਜਿੱਥੇ ਧਾਰਮਿਕ ਤੌਰ ਦੇ ਉੱਤੇ ਇੱਕ ਦੂਸਰੇ ਦੇ ਨਾਲ ਸਹਿਜਤਾ ਨਾਲ ਚੱਲਣ, ਉੱਥੇ ਆਪਣਾ ਵਪਾਰ ਵੀ ਕਰਨ, ਜਿਹਦੇ ਨਾਲ ਭਾਰਤ ਦਾ ਤੇ ਪਾਕਿਸਤਾਨ ਦਾ ਬਹੁਤ ਵੱਡਾ ਫਾਇਦਾ ਹੋ ਸਕਦਾ। ਅਸੀਂ ਜਿੰਨੇ ਵੀ ਲੋਕ ਨੇ ਪੰਜਾਬ ਦੇ, ਜੇ ਚਾਹੇ ਉਹ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਉਹ ਸਾਰੇ ਹੀ ਚਾਹੁੰਦੇ ਆ ਕਿ ਇਹ ਜਿਹੜਾ ਕਾਰੀਡੋਰ ਖੁੱਲ੍ਹਣਾ ਚਾਹੀਦਾ। ਅਸੀਂ ਦੋਨਾਂ ਸਰਕਾਰਾਂ ਨੂੰ, ਮੋਦੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਉਹਨਾਂ ਨੇ ਅੱਗੇ ਵੀ ਇਹ ਜਿਹੜਾ ਕੰਮ ਕੀਤਾ ਸੀ, ਮੋਦੀ ਸਾਹਿਬ ਨੇ ਹੀ ਇਸ ਲਾਂਘੇ ਨੂੰ ਬਣਾਇਆ ਔਰ ਇਹ ਸਿੱਖਾਂ ਨੂੰ ਮੌਕਾ ਦਿੱਤਾ ਕਿ ਖੁੱਲ੍ਹੇ ਦਰਸ਼ਨ ਦੀਦਾਰੇ ਕਰਤਾਰਪੁਰ ਸਾਹਿਬ ਦੇ ਕਰ ਸਕਣ। ਹੁਣ ਫਿਰ ਅਸੀਂ ਮੋਦੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਜੋ ਸਾਡੇ ਤੇ ਅਹਿਸਾਨ ਨੇ ਕਿ ਇਹ ਜੋ ਕੰਮ ਕੀਤੇ ਗਏ ਨੇ, ਉਹ ਇਸ ਨੂੰ ਬੰਦ ਨਾ ਕਰਨ, ਇਹ ਮੌਕਾ ਹੈ, ਇਸ ਨੂੰ ਖੋਲ੍ਹਿਆ ਜਾਵੇ। ਔਰ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਤੁਸੀਂ ਬਹੁਤ ਵੱਡੀ ਦਿਆਲਤਾ ਦੋਨਾਂ ਪ੍ਰਧਾਨ ਮੰਤਰੀਆਂ ਨੇ ਦੱਸੀ ਸੀ, ਤਾਂ ਹੀ ਇਹ ਲਾਂਘਾ ਖੁੱਲ੍ਹਿਆ ਸੀ, ਤੇ ਹੁਣ ਵੀ ਅਸੀਂ ਬੇਨਤੀ ਕਰਨੀ ਆਏ ਹਾਂ ਔਰ ਇਹ ਅਰਦਾਸ ਸਾਡੀ ਉਦੋਂ ਤੱਕ ਚੱਲਦੀ ਰਹੇਗੀ ਜਦੋਂ ਤੱਕ ਕਿ ਲਾਂਘਾ ਖੁੱਲ੍ਹ ਨਹੀਂ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।